ਦੋਸਤੋ, ਆ ਹੈਗੀ ਜੇ ਪੀ ਆਰ ਇੱਕ ਸੌ ਇਕੱਤੀ, ਤੇ ਦੋਸਤੋ ਇਹ ਲੱਗੀ ਸੀਗੀ ਚੌਵੀ ਤਰੀਕ ਨੂੰ, ਤੇ ਇਹਦੇ ਵਿੱਚ ਇੱਕ ਚੀਜ਼ ਦਾ ਥੋੜਾ ਜਿਹਾ ਤੁਹਾਨੂੰ ਦਿਖਾਵਾਂਗੇ। ਇਹਦਾ ਲੱਗਦਾ ਇਹ ਐਤਕੀ ਜਿਹੜਾ ਪੀ ਆਰ ਇੱਕ ਸੌ ਇਕੱਤੀ ਆ, ਇਹਦਾ ਜਿਹੜਾ ਝਾੜ ਆ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਰਹੇਗਾ। ਇਹਦੇ ਵਿੱਚ ਆਹ ਜਿਹੜਾ ਚੀਜ਼ ਨਾ ਪੀਲਾਪਨ ਆ, ਜਿਹੜਾ ਪੱਤੇ ਨੂੰ ਪੀਲਾਪਣ ਆ ਜਾਂਦਾ, ਇਹਦੇ ਵਿੱਚ ਹੋਰ ਤਾਂ ਕੋਈ ਨਹੀਂ, ਬਾਕੀ ਸਾਰਾ ਸਹੀ ਆ। ਆ ਪੱਤੇ ਦਾ ਪੀਲਾਪਣ ਜਿਹੜਾ ਤੁਸੀਂ ਵੇਖਿਆ, ਪੀਲੇ ਪੱਤੇ ਨੇ ਉਹ ਕਾਲੇ ਸ਼ਾਹ ਹੋ ਜਾਣਗੇ। ਤੇ ਚੌਵੀ ਤਰੀਕ ਨੂੰ ਝੋਨਾ ਲਾਇਆ ਸੀਗਾ ਤੇ ਅਠੱਤੀ ਤੋਂ ਚਾਲੀ ਕੁਆਂਟਲ ਝਾੜ ਮੇਰੇ ਹਿਸਾਬ ਨਾਲ ਆਵੇਗਾ। ਮੈਨੂੰ ਕਿਸੇ ਭਰਾ ਨੇ ਦੱਸਿਆ ਸੀਗਾ ਤੇ ਮੈਂ ਉਹਨੂੰ ਪਰਖਿਆ ਏ, ਜ਼ਿੰਕ ਦੀ ਸਪਰੇਅ ਮਾਰੀ ਆ ਤੇ ਸ਼ਾਹ ਕਾਲਾ ਕਾਲਾ ਸ਼ਾਹ ਜਿਹੜਾ ਝੋਨਾ ਉਹ ਹੋ ਗਿਆ। ਕੋਈ ਇਸ ਟਾਈਮ ਕੋਈ ਇਹਨੂੰ ਰੋਗ ਨਹੀਂਗਾ, ਬਿਲਕੁਲ ਇੱਕ ਨੰਬਰ ਆ ਪੀ ਆਰ ਇੱਕ ਸੌ ਇਕੱਤੀ। ਜ਼ਿੰਕ ਦੀ ਸਪਰੇਅ ਕੀਤੀ ਆ ਤੇ ਰਿਜ਼ਲਟ ਸਾਹਮਣੇ ਆ।